ਜਦੋਂ ਰਜਨੀਸ਼ ਓਸ਼ੋ ਦਰਬਾਰ ਸਾਹਿਬ ਦੀ ਧਰਤੀ ਤੇ ਆਇਆ ਸੀ ਤਾਂ ਉਹਨੇ ਕਿਹਾ ਸੀ ਕਿ ਰੱਬ ਤੇ ਹਰ ਜਗ੍ਹਾ ਤੇ ਮੌਜੂਦ ਹੈ, ਪਰ ਇੱਥੇ ਕਿਉਂ ਸਿਰ ਢੱਕੀਏ? ਉਹਨੇ ਸ਼ਬਦ ਵਰਤੇ ਸਨ। ਤੇ ਸੇਵਾਦਾਰ ਨੇ ਕਿਹਾ ਸੀ, ਜਦੋਂ ਤੈਨੂੰ ਇਸ ਗੱਲ ਦੀ ਸਮਝ ਆ ਹੀ ਗਈ ਹੈ ਕਿ ਰੱਬ ਹਰ ਜਗ੍ਹਾ ਤੇ ਮੌਜੂਦ ਹੈ, ਫਿਰ ਇੱਥੇ ਤੁਸੀਂ ਕੀ ਕਰਨ ਆਏ ਹੋ? ਸਵਾਲ ਕੀਤਾ ਸੀ। ਅੱਗੋਂ ਸੇਵਾਦਾਰ ਨੇ ਬੜੀ ਤਸੱਲੀ ਦੇ ਨਾਲ, ਬੜੇ ਚੰਗੇ ਤਰੀਕੇ ਨਾਲ ਸਮਝਾਇਆ ਸੀ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਸਰੀਰ ਤੇ ਕੀ ਕੁਝ ਲੱਗਿਆ ਹੋਇਆ ਹੈ, ਪਰ ਤੁਸੀਂ ਫਿਰ ਵੀ ਕੱਪੜੇ ਕਿਉਂ ਪਾਏ ਨੇ? ਓਸ਼ੋ ਨੇ ਜਵਾਬ ਦਿੱਤਾ ਸੀ ਕਿ ਇਹ ਸਮਾਜ ਵਿੱਚ ਵਿਚਰਨ ਦਾ ਕੋਡ ਹੈ। ਤੇ ਸਾਡੇ ਸੇਵਾਦਾਰ ਨੇ ਕਿਹਾ ਸੀ, ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਨੇ, ਕਿ ਇਸੇ ਤਰ੍ਹਾਂ ਜਿਵੇਂ ਸਮਾਜ ਵਿੱਚ ਵਿਚਰਨ ਦਾ ਕੋਡ ਹੈ, ਇਸੇ ਤਰ੍ਹਾਂ ਇਸ ਅਸਥਾਨ ਤੇ ਆਉਣ ਦਾ ਵੀ ਇੱਕ ਕੋਡ ਆਫ ਕੰਡਕਟ ਹੈ, ਇੱਥੋਂ ਦੀ ਇੱਕ ਮਰਿਆਦਾ ਹੈ ਕਿ ਇੱਥੇ ਸਿਰ ਢੱਕ ਕੇ ਆਈਦਾ ਹੈ। ਤੇ ਨਾਲ ਮੈਂ ਥੱਲੇ ਕੁਝ ਤੁਹਾਨੂੰ ਫੋਟੋਆਂ ਦੇ ਰਿਹਾ ਕਿ ਇਹ ਸਾਰੀ ਗੱਲਬਾਤ ਹੋਣ ਤੋਂ ਬਾਅਦ ਓਸ਼ੋ ਖੁਦ ਆਪਣਾ ਸਿਰ ਢੱਕ ਕੇ ਦਰਬਾਰ ਸਾਹਿਬ ਨਮਸਕਾਰ ਕਰਨ ਗਿਆ ਸੀ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਸੀਂ ਸਾਰੀ ਆਹ ਵੀਡੀਓ ਸੁਣ ਲਓ ਜਿਹੜੀ ਥੱਲੇ ਨਾਲ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ ਉਹਨਾਂ ਦੀ ਵੀਡੀਓ ਚੱਲ ਰਹੀ ਹੈ, ਪਹਿਲਾਂ ਇਹ ਸੁਣ ਲਓ।
ਓਸ਼ੋ ਨੇ ਇਹੋ ਹੀ ਗੱਲ ਖੜੀ ਕੀਤੀ ਸੀ ਰਜਨੀਸ਼ ਨੇ, ਜਦੋਂ ਇਹ ਕਹਿੰਦੇ ਸੀ ਕਿ ਤੁਸੀਂ ਸਿਰ ਢੱਕ ਕੇ ਅੰਦਰ ਜਾਓ, ਉਹ ਕਹਿਣ ਲੱਗਿਆ ਕਾਹਦੇ ਵਾਸਤੇ? ਕਹਿੰਦੇ ਜੀ ਇਹ ਰੱਬ ਦਾ ਘਰ ਹੈ। ਉਹ ਕਹਿਣ ਲੱਗਿਆ ਰੱਬ ਕਿੱਥੇ ਨਹੀਂ ਵਸਦਾ? ਬਾਬਾ ਨਾਨਕ ਤਾਂ ਮੱਕੇ ਜਾ ਕੇ ਵੀ ਕਹਿੰਦੇ ਨੇ ਕਿ ਰੱਬ ਹਰੇਕ ਥਾਂ ਤੇ ਵਸਦਾ ਹੈ ਤੇ ਮੇਰੇ ਪੈਰ ਉੱਧਰ ਕਰ ਦਿਓ ਜਿੱਧਰ ਰੱਬ ਨਹੀਂ ਹੈ। ਤੇ ਉਹ ਵੀ ਨਿਰੁੱਤਰ ਹੋ ਗਏ ਸੀ, ਪਰ ਫਿਰ ਅਖੀਰ 'ਚ ਇਹ ਕਹਿਣਾ ਪਿਆ ਸੀ ਕਿ ਜੀ ਸਾਡੀ ਇਹ ਮਰਿਆਦਾ ਹੈ, ਇੱਧਰਲੇ ਪਾਸੇ ਪੈਰ ਨਹੀਂ ਕਰੀਦੇ। ਤਾਂ ਗੁਰੂ ਨਾਨਕ ਸਾਹਿਬ ਇਹੋ ਜਿਹੀਆਂ ਗੱਲਾਂ ਕਰਦੇ ਰਹੇ ਨੇ। ਤੇ ਜਦੋਂ ਓਸ਼ੋ ਨੇ ਇਹ ਗੱਲ ਕਹੀ ਕਿ ਰੱਬ ਕਿੱਥੇ ਨਹੀਂ ਹੈ, ਤਾਂ ਜੇ ਬਾਹਰਲੇ ਪਾਸੇ ਮੈਂ ਸਿਰ ਨੰਗਾ ਕਰੀ ਫਿਰਦਾ, ਉੱਥੇ ਕੀ ਰੱਬ ਨਹੀਂ ਹੈ? ਇਹਨਾਂ ਨੂੰ ਕੋਈ ਜਵਾਬ ਨਹੀਂ ਸੀ ਆਇਆ। ਓਸ਼ੋ ਬਿਨਾਂ ਮੱਥਾ ਟੇਕੇ ਮੁੜ ਗਿਆ। ਭਾਵ ਕਿ ਇਹਨਾਂ ਕੋਲੇ ਪੜ੍ਹੇ ਲਿਖੇ ਵਿਦਵਾਨ ਇਹਨਾਂ ਗੱਲਾਂ ਦਾ ਜਵਾਬ ਦੇਣ ਵਾਸਤੇ ਅੱਜ ਤੱਕ ਨਹੀਂ ਹੈ।
ਸੋ ਵੀਡੀਓ ਤੁਸੀਂ ਸਾਰੀ ਸੁਣ ਲਈ ਆ। Punjabi ਦੀ ਇੱਕ ਅਖਾਣ ਹੈ ਕਿ ਨੀਮ ਹਕੀਮ ਖਤਰਾ ਏ ਜਾਨ। ਅਧੂਰਾ ਗਿਆਨ ਬੰਦੇ ਲਈ ਹਮੇਸ਼ਾ ਖਤਰਨਾਕ ਹੁੰਦਾ ਹੈ। ਇੰਦਰ ਸਿੰਘ ਘੱਗਾ ਜੀ, ਜਦੋਂ ਰਜਨੀਸ਼ ਓਸ਼ੋ ਦਰਬਾਰ ਸਾਹਿਬ ਦੀ ਧਰਤੀ ਤੇ ਆਇਆ ਸੀ ਤਾਂ ਉਹਨੇ ਕਿਹਾ ਸੀ ਕਿ ਰੱਬ ਤੇ ਹਰ ਜਗ੍ਹਾ ਤੇ ਮੌਜੂਦ ਹੈ, ਪਰ ਇੱਥੇ ਕਿਉਂ ਸਿਰ ਢੱਕੀਏ? ਉਹਨੇ ਸ਼ਬਦ ਵਰਤੇ ਸਨ। ਤੇ ਸੇਵਾਦਾਰ ਨੇ ਕਿਹਾ ਸੀ, ਜਦੋਂ ਤੈਨੂੰ ਇਸ ਗੱਲ ਦੀ ਸਮਝ ਆ ਹੀ ਗਈ ਹੈ ਕਿ ਰੱਬ ਹਰ ਜਗ੍ਹਾ ਤੇ ਮੌਜੂਦ ਹੈ, ਫਿਰ ਇੱਥੇ ਤੁਸੀਂ ਕੀ ਕਰਨ ਆਏ ਹੋ? ਸਵਾਲ ਕੀਤਾ ਸੀ। ਅੱਗੋਂ ਸੇਵਾਦਾਰ ਨੇ ਬੜੀ ਤਸੱਲੀ ਦੇ ਨਾਲ, ਬੜੇ ਚੰਗੇ ਤਰੀਕੇ ਨਾਲ ਸਮਝਾਇਆ ਸੀ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਸਰੀਰ ਤੇ ਕੀ ਕੁਝ ਲੱਗਿਆ ਹੋਇਆ ਹੈ, ਪਰ ਤੁਸੀਂ ਫਿਰ ਵੀ ਕੱਪੜੇ ਕਿਉਂ ਪਾਏ ਨੇ? ਓਸ਼ੋ ਨੇ ਜਵਾਬ ਦਿੱਤਾ ਸੀ ਕਿ ਇਹ ਸਮਾਜ ਵਿੱਚ ਵਿਚਰਨ ਦਾ ਕੋਡ ਹੈ। ਤੇ ਸਾਡੇ ਸੇਵਾਦਾਰ ਨੇ ਕਿਹਾ ਸੀ, ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਨੇ, ਕਿ ਇਸੇ ਤਰ੍ਹਾਂ ਜਿਵੇਂ ਸਮਾਜ ਵਿੱਚ ਵਿਚਰਨ ਦਾ ਕੋਡ ਹੈ, ਇਸੇ ਤਰ੍ਹਾਂ ਇਸ ਅਸਥਾਨ ਤੇ ਆਉਣ ਦਾ ਵੀ ਇੱਕ ਕੋਡ ਆਫ ਕੰਡਕਟ ਹੈ, ਇੱਥੋਂ ਦੀ ਇੱਕ ਮਰਿਆਦਾ ਹੈ ਕਿ ਇੱਥੇ ਸਿਰ ਢੱਕ ਕੇ ਆਈਦਾ ਹੈ। ਤੇ ਨਾਲ ਮੈਂ ਥੱਲੇ ਕੁਝ ਤੁਹਾਨੂੰ ਫੋਟੋਆਂ ਦੇ ਰਿਹਾ ਕਿ ਇਹ ਸਾਰੀ ਗੱਲਬਾਤ ਹੋਣ ਤੋਂ ਬਾਅਦ ਓਸ਼ੋ ਖੁਦ ਆਪਣਾ ਸਿਰ ਢੱਕ ਕੇ ਦਰਬਾਰ ਸਾਹਿਬ ਨਮਸਕਾਰ ਕਰਨ ਗਿਆ ਸੀ। ਇਹ ਪੂਰੀ ਜਾਣਕਾਰੀ ਹੈ। ਜੇ ਚੰਗੀ ਲੱਗੀ ਤਾਂ ਇਹਨੂੰ ਇੰਨੀ ਕੁ ਸ਼ੇਅਰ ਕਰ ਦਿਓ ਕਿ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ ਤੱਕ ਪਹੁੰਚ ਜਾਵੇ। ਬਹੁਤ ਬਹੁਤ ਧੰਨਵਾਦ।